ਭੈਣੇ, ਅਸੀਂ ਤਾਂ ਕੌਣ ਹੁੰਨੇ ਆ?
ਤੇ ਡੋਲਣਾ ਤੁਹਾਡੇ ਰੱਬ ਦੀ ਰੂਹ ਦੇ ਸਾਨੂੰ ਦਰਸ਼ਨ ਹੋ ਗਏ ਵੀਰੇ।
ਵਾਹਿਗੁਰੂ ਵਾਹਿਗੁਰੂ।
ਬਹੁਤ ਅਸੀਂ ਫੋਨ ਤੇ ਦੇਖਦੇ ਸੀ, ਪਰ ਅੱਜ ਦਰਸ਼ਨ ਕਰ ਲਏ।
ਆਹ ਰੱਬ ਤਾਂ ਤੇਰੀ ਗੋਦੀ ਚੱਕਿਆ ਹੋਇਆ ਭੈਣੇ, ਇਹ ਰੱਬ ਤਾਂ ਤੇਰੀ ਗੋਦੀ 'ਚ ਆ। ਕਿੰਨੇ ਮਹੀਨਿਆਂ ਦੀ ਹੋ ਗਈ?
ਇਹਨੂੰ ਵੀਰੇ ਪੰਜਵਾਂ ਮਹੀਨਾ ਲੱਗਿਆ ਹੋਇਆ।
ਪੰਜ ਮਹੀਨਿਆਂ ਦੀ ਹੋ ਗਈ ਆ। ਰੱਬ ਤੇਰੀ ਗੋਦੀ 'ਚ ਆ। ਇੱਕ ਗੱਲ ਮੇਰੀ ਯਾਦ ਰੱਖੀ ਭੈਣੇ, ਵੀਰੇ ਤੁਸੀਂ ਜਗਦੀਸ਼ ਸਿਆਂ, ਜਿੰਨੀ ਤੁਸੀਂ ਇਹਦੀ ਸੇਵਾ ਕਰੋਗੇ ਨਾ, ਤੁਹਾਨੂੰ ਆਉਣ ਵਾਲੇ ਜੀਵਨ ਦੇ ਵਿੱਚ ਇਹਦਾ ਫਲ ਦੇਖਿਓ ਕਿੱਦਾਂ ਮਿਲਦਾ। ਐ ਨਹੀਂ ਵੀ ਵੀਹਾਂ ਸਾਲਾਂ ਨੂੰ ਮਿਲੂਗਾ, ਤੁਸੀਂ ਦੇਖੋਗੇ ਆਉਣ ਵਾਲੇ ਆ ਸਾਲ ਦੋ ਸਾਲਾਂ 'ਚ ਹੀ ਤੁਹਾਡੀ ਜ਼ਿੰਦਗੀ 'ਚ।
ਅਸੀਂ ਤਾਂ ਕਹਿੰਦੇ ਵੀਰੇ ਚਲੋ ਠੀਕ ਹੋ ਜਾਵੇ ਵਿਚਾਰੀ ਹਨਾ, ਰੱਬ ਦਾ ਜੀ ਆ, ਨਹੀਂ ਸਿੱਟੀ ਜਾਂਦੀ ਹਨਾ।
ਕੋਈ ਨਾ, ਤੁਸੀਂ ਫਿਕਰ ਨਾ ਕਰੋ ਭੈਣ।
ਹਾਂਜੀ।
ਉਹ ਕਿਵੇਂ ਆ? ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਨਿੱਕੀ ਜੀ ਜਪਲੀਨ ਆਈ ਹੈ ਸਾਡੇ ਕੋਲੇ ਅੱਜ। ਇਹਦੇ ਟੇਲ ਬੋਨ ਦੇ ਉੱਤੇ ਪਿਛਲੇ ਪਾਸੇ ਰੀੜ੍ਹ ਦੀ ਹੱਡੀ ਜਿੱਥੇ ਖਤਮ ਹੁੰਦੀ ਹੈ, ਜਿੱਥੇ ਆਪਾਂ ਪੈਂਟ ਪਜਾਮਾ ਬੰਨ੍ਹਦੇ ਆ, ਉੱਥੇ ਬੈਕ ਸਾਈਡ ਤੇ ਇਹਦੇ ਰਸੌਲੀ ਆ ਬੱਚੀ ਦੇ ਏਡੀ ਵੱਡੀ। ਇਹ ਨਾਨੀ ਆ ਤੇ ਨਾਨਾ ਵਾ। ਬੱਚੀ ਦੇ ਮਾਂ-ਬਾਪ ਦੋਨੇ ਹੀ ਬੱਚੀ ਨੂੰ ਛੱਡ ਕੇ ਚਲੇ ਗਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਬੱਚੀ ਬਿਮਾਰ ਆ। ਪਰ ਇਸ ਰੱਬ ਵਰਗੀ ਬੱਚੀ ਨੂੰ ਉਹਨਾਂ ਦੀ ਸੰਭਾਲ ਤੇ ਡਿਊਟੀ ਲਾਈ ਹੈ ਨਾਨੇ ਨਾਨੀ ਦੀ ਮਹਾਰਾਜ ਸੱਚੇ ਪਾਤਸ਼ਾਹ ਨੇ। ਬੱਚੀ ਦੇ ਸਿਰ 'ਚ ਵੀ ਪਾਣੀ ਭਰਦਾ, ਤੁਸੀਂ ਦੇਖੋ ਸਿਰ ਦਾ ਸਾਈਜ਼ ਵੀ ਕਿੱਡਾ ਵੱਡਾ ਹੋਇਆ ਪਿਆ। ਸਾਨੂੰ ਕੱਲ ਡਾਕਟਰ ਮਹਿਕ ਦਾ ਫੋਨ ਆਇਆ ਸੀ। ਇਹ ਵੀ ਵਿਚਾਰੇ ਦੋਨੋਂ ਦੁਖੀ ਆ, ਬਹੁਤ ਪਰੇਸ਼ਾਨ ਆ, ਨਾ ਤਾਂ ਇਲਾਜ ਕਰਾ ਸਕਦੇ ਆ ਤੇ ਨਾ ਉਹਨੂੰ ਖਿਲਾ ਪਿਲਾ ਸਕਦੇ ਆ।
ਗਰੀਬ ਆਂ ਜੀ, ਘਰੋਂ ਕਿਰਾਏ ਤੇ ਰਹਿੰਦੇ ਵੀਰੇ ਅਸੀਂ।
ਕਿਰਾਏ ਤੇ ਰਹਿੰਦੇ ਆ, ਲੇਬਰ ਕਰਦਾ ਵੀਰ ਤਾਂ ਘਰੇ ਰੋਟੀ ਚੱਲਦੀ ਆ। ਤੇ ਕੱਲ ਡਾਕਟਰ ਮਹਿਕ ਨੇ ਦੱਸਿਆ ਵੀ ਇਹ ਸਾਡੇ ਕੋਲ ਆਏ ਸੀਗੇ ਵੀ ਬੱਚੇ ਦਾ ਕੋਈ ਹੱਲ ਹੋ ਜਾਵੇ, ਵੀ ਬੱਚੇ ਨੂੰ ਅਸੀਂ ਛੱਡ ਆਈਏ।
ਹਾਂਜੀ ਵੀਰੇ।
ਇਹ ਤਾਂ ਯਾਨੀ ਕਿ ਉਹਨਾਂ ਦੇ ਕੋਲੇ ਗਏ ਸੀ, ਸੀ ਡਬਲਯੂ ਸੀ ਕੋਲੇ, ਚਾਈਲਡ ਵੈਲਫੇਅਰ ਕੋਲੇ, ਵੀ ਬੱਚੇ ਨੂੰ ਅਸੀਂ ਛੱਡ ਆਈਏ, ਬੱਚਾ ਸਾਤੋਂ ਲੈ ਲਓ, ਵੀ ਇਹਦੇ ਮਾਂ ਪਿਓ ਨੇ ਛੱਡ ਕੇ ਭੱਜ ਗਏ, ਅਸੀਂ ਨਾਨਾ ਨਾਨੀ ਅਸੀਂ ਵੀ ਨਹੀਂ ਸੰਭਾਲ ਪਾ ਰਹੇ।
ਹੁਣ ਵੀਰੇ ਚਾਰ ਮਹੀਨੇ ਅਸੀਂ, ਪੰਜ ਮਹੀਨੇ ਤਾਂ ਹੋ ਗਏ ਅਸੀਂ ਚੰਡੀਗੜ੍ਹ ਲੈ ਕੇ ਜਾਂਦੇ ਹਾਂ। ਅਸੀਂ ਜਿੰਨੀ ਸਾਡੀ ਵਾਹ ਸੀ ਮਤਲਬ ਅਸੀਂ ਲਾ ਲਈ।
ਹੂੰ।
ਹੁਣ ਸਾਡੇ 'ਚ ਨਾ ਹੀ ਹਿੰਮਤ ਆ ਨਾ ਹੀ ਗੁੰਜਾਇਸ਼ ਆ, ਕੀ ਕਰੀਏ ਵੀਰੇ।
ਕੀ ਨਾਮ ਭੈਣੇ ਤੇਰਾ?
ਵੀਰੇ ਮੇਰਾ ਨਾਮ ਅਮਰਜੀਤ ਕੌਰ।
ਮਨਜੀਤ ਕੌਰ। ਤੇਰਾ ਵੀਰੇ?
ਹਾਂ
ਜਗਦੀਸ਼ ਸਿੰਘ।
ਜਗਦੀਸ਼ ਸਿੰਘ। ਮਨਜੀਤ ਕੌਰ, ਪਹਿਲਾਂ ਤੂੰ ਮੇਰੀ ਭੈਣ ਆ, ਫਿਕਰ ਨਹੀਂ ਕਰਨਾ। ਚੰਡੀਗੜ੍ਹ ਮਾ ਉੱਥੇ ਨਾ ਪੀਜੀਆਈ ਦੇ ਵਿੱਚ ਸਾਡੇ ਟੀਮ ਦੇ ਮੈਂਬਰ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲ ਕਰਕੇ ਸੰਪਰਕ ਕਰਕੇ ਤੁਹਾਡਾ ਉੱਥੇ ਇਲਾਜ ਸ਼ੁਰੂ ਕਰਾਵਾਂਗੇ।
ਹਾਂਜੀ ਠੀਕ ਹੈ ਵੀਰੇ। ਠੀਕ ਹੈ ਵੀਰੇ।
ਉੱਥੇ ਤੁਹਾਨੂੰ ਧੱਕੇ ਖਾਣ ਦੀ ਲੋੜ ਨਹੀਂ ਪਊਗੀ।
ਆਪੇ ਉਹ ਨੰਬਰ ਲਵਾਇਆ ਕਰਨਗੇ, ਆਪੇ ਸਾਰਾ ਕੁਝ ਕਰਨਗੇ।
ਠੀਕ ਹੈ ਜੀ।
ਜੇ ਇਹਦੀ ਕੋਈ ਸਰਜਰੀ ਹੋਣੀ ਉਹ ਵੀ ਕਰਾਵਾਂਗੇ।
ਠੀਕ ਹੈ ਜੀ।
ਹੁਣ ਅੱਜ ਐਮ ਆਰ ਆਈ ਹੋਣੀ ਹੈ ਇਹਦੀ ਇੱਥੇ, ਉਹ ਕਹਿੰਦੇ ਐਮ ਆਰ ਆਈ ਕਰਾ ਕੇ ਲੈ ਕੇ ਆਉਣੀ।
ਹਾਂਜੀ।
ਐਮ ਆਰ ਆਈ ਅਸੀਂ ਇੱਥੋਂ ਕਰਾ ਦਿੰਦੇ ਹਾਂ।
ਹਾਂਜੀ। ਹਾਂਜੀ।
ਉਦੋਂ ਬਾਅਦ 'ਚ ਤੁਸੀਂ ਐਮ ਆਰ ਆਈ the report ਲੈ ਕੇ ਪੀਜੀਆਈ ਪਹੁੰਚਣਾ, ਅਸੀਂ ਨੰਬਰ ਦੇ ਕੇ ਭੇਜਾਂਗੇ ਸਾਡੇ ਟੀਮ ਮੈਂਬਰ ਦਾ, ਉਹ ਤੁਹਾਨੂੰ ਉੱਥੇ ਮਿਲਣਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਕੋਈ ਨਾ ਫਿਕਰ ਨਾ ਕਰ ਮੇਰੀ ਭੈਣ।
ਠੀਕ ਹੈ ਵੀਰੇ।
ਪਹਿਲਾਂ ਤੇਰਾ ਧੰਨਵਾਦ ਆ।
ਵੀਰੇ ਤੁਸੀਂ ਰੱਬ ਵਰਗੇ ਵੀਰਾਂ ਦਾ ਸਾਡੇ ਸਿਰ ਤੇ ਆਸਰਾ, ਅਸੀਂ ਕਾਹਤੇ ਟੋਲਣਾ।
ਨਹੀਂ ਨਹੀਂ ਭੈਣੇ, ਅਸੀਂ ਤਾਂ ਕੌਣ ਹੁੰਨੇ ਆ।
ਤੁਹਾਡੇ ਰੱਬ ਦੀ ਰੂਹ ਦੇ ਸਾਨੂੰ ਦਰਸ਼ਨ ਹੋ ਗਏ ਵੀਰੇ।
ਵਾਹਿਗੁਰੂ ਵਾਹਿਗੁਰੂ।
ਬਹੁਤ ਅਸੀਂ ਫੋਨ ਤੇ ਦੇਖਦੇ ਸੀ, ਪਰ ਅੱਜ ਦਰਸ਼ਨ ਕਰ ਲਏ।
ਆਹ ਰੱਬ ਤਾਂ ਤੇਰੀ ਗੋਦੀ ਚੱਕਿਆ ਹੋਇਆ ਭੈਣੇ, ਇਹ ਰੱਬ ਤਾਂ ਤੇਰੀ ਗੋਦੀ 'ਚ ਆ। ਕਿੰਨੇ ਮਹੀਨਿਆਂ ਦੀ ਹੋ ਗਈ?
ਇਹਨੂੰ ਵੀਰੇ ਪੰਜਵਾਂ ਮਹੀਨਾ ਲੱਗਿਆ ਹੋਇਆ।
ਪੰਜ ਮਹੀਨਿਆਂ ਦੀ ਹੋ ਗਈ ਆ। ਰੱਬ ਤੇਰੀ ਗੋਦੀ 'ਚ ਆ। ਇੱਕ ਗੱਲ ਮੇਰੀ ਯਾਦ ਰੱਖੀ ਭੈਣੇ, ਵੀਰੇ ਤੁਸੀਂ ਜਗਦੀਸ਼ ਸਿਆਂ, ਜਿੰਨੀ ਤੁਸੀਂ ਇਹਦੀ ਸੇਵਾ ਕਰੋਗੇ ਨਾ, ਤੁਹਾਨੂੰ ਆਉਣ ਵਾਲੇ ਜੀਵਨ ਦੇ ਵਿੱਚ ਇਹਦਾ ਫਲ ਦੇਖਿਓ ਕਿੱਦਾਂ ਮਿਲਦਾ। ਐ ਨਹੀਂ ਵੀ ਵੀਹਾਂ ਸਾਲਾਂ ਨੂੰ ਮਿਲੂਗਾ, ਤੁਸੀਂ ਦੇਖੋਗੇ ਆਉਣ ਵਾਲੇ ਆ ਸਾਲ ਦੋ ਸਾਲਾਂ 'ਚ ਹੀ ਤੁਹਾਡੀ ਜ਼ਿੰਦਗੀ 'ਚ।
ਅਸੀਂ ਤਾਂ ਕਹਿੰਦੇ ਵੀਰੇ ਚਲੋ ਠੀਕ ਹੋ ਜਾਵੇ ਵਿਚਾਰੀ ਹਨਾ, ਰੱਬ ਦਾ ਜੀ ਆ, ਨਹੀਂ ਸਿੱਟੀ ਜਾਂਦੀ ਹਨਾ।
ਕੋਈ ਨਾ, ਤੁਸੀਂ ਫਿਕਰ ਨਾ ਕਰੋ ਭੈਣ।
ਹਾਂਜੀ।
ਤੇ ਪੰਜ ਮਹੀਨਿਆਂ ਦੀ ਆ ਸਿਰਫ ਹੀ ਹਜੇ ਸਾਡੀ ਧੀ ਰਾਣੀ, ਤੇ ਪੰਜਾਂ ਮਹੀਨਿਆਂ ਦੀ ਧੀ ਨੂੰ ਮਾਂ ਕਿੱਡਾ ਪੱਥਰ ਦਿਲ ਹੋਊਗਾ ਉਸ ਮਾਂ ਦਾ, ਉਸ ਬਾਪ ਦਾ, ਜਿਹੜੇ ਛੱਡ ਕੇ ਚਲੇ ਗਏ। ਬਸ ਅਰਦਾਸ ਕਰਿਓ।
ਪਿਓ ਤਾਂ ਵੀਰੇ ਦੇਖਣ ਤੱਕ ਨਹੀਂ ਆਇਆ ਹੈਗਾ, ਮਾਂ ਤਾਂ ਅਜੇ ਫੇਰ ਵੀ ਡੇਢ ਮਹੀਨੇ ਦੇ ਕਰਕੇ ਚਲੀ ਗਈ।
ਅੱਛਾ, ਇਹ ਨਾਂ ਕਿਹਨੇ ਰੱਖਿਆ ਦਾ ਫਿਰ?
ਇਹਦੇ ਮਾਮਾ ਜੀ ਨੇ ਰੱਖਿਆ, ਗੁਰਦੁਆਰਾ ਸਾਹਿਬ ਤੋਂ ਕਢਾਇਆ ਸੀ ਵੀਰ ਜੀ।
ਅੱਛਾ, ਕੀ ਰੱਖਿਆ ਨਿਕਲਿਆ ਸੀ ਨਾਮ?
ਜੱਜੇ ਦੇ ਨਿਕਲੇ ਸੀ।
ਜੱਜੇ ਤੇ ਨਿਕਲਿਆ ਸੀ।
ਹਾਂਜੀ।
ਕਰਿਓ ਜੀ ਜੈਪਲਿਨ ਵਾਸਤੇ ਅਰਦਾਸ। ਇਹਦੀ ਹੁਣ ਬੱਚੀ ਦੀ ਅੱਜ ਐਮ ਆਰ ਆਈ ਹੋਣੀ, ਅਸੀਂ ਐਮ ਆਰ ਆਈ ਲਈ ਭੇਜ ਰਹੇ ਹਾਂ ਇਹਨੂੰ। ਉਸ ਤੋਂ ਬਾਅਦ ਜੈਪਲਿਨ ਦੀ ਸਰਜਰੀ ਹੋਣੀ ਆ ਪੀਜੀਆਈ ਤੋਂ, ਤੇ ਉੱਥੇ ਵੀ ਇਹ ਵਿਚਾਰੇ ਧੱਕੇ ਖਾ ਕੇ ਹੰਭ ਗਏ। ਪਿਛਲੇ ਚਾਰ ਮਹੀਨਿਆਂ ਤੋਂ ਹਸਪਤਾਲਾਂ 'ਚ ਹੀ ਤੁਰੇ ਫਿਰਦੇ ਆ। ਕਿਰਾਇਆ ਭਾੜਾ ਲਾ ਕੇ ਜਾਣਾ ਵੀ ਇਹਨਾਂ ਲਈ ਤਾਂ ਔਖਾ ਵਾ। ਉੱਥੇ ਇਲਾਜ ਕਰਾਉਣਾ, ਦਵਾਈਆਂ ਦਾਰੂਆਂ ਦਾ ਤਾਂ ਅਲੱਗ ਆ ਸਿਸਟਮ, ਉਹ ਤਾਂ ਕਰਨਾ ਮੁਸ਼ਕਲ ਆ ਇਹਨਾਂ ਵਾਸਤੇ। ਤੇ ਇਹ ਬੱਚੀ ਠੀਕ ਹੋ ਜਾਵੇ, ਆਪਣੇ ਆਪ ਜੋਗੀ ਹੋ ਜਾਵੇ, ਬਸ ਇੰਨੀ ਕੁ ਤੁਸੀਂ ਸਾਰੇ ਅਰਦਾਸ ਬੇਨਤੀ ਕਰਿਓ ਜਗਦੀਸ਼ ਸਿੰਘ ਨੂੰ ਤੇ ਮਨਜੀਤ ਭੈਣ ਨੂੰ। ਵਾਹਿਗੁਰੂ ਜੀ ਇੰਨੀ ਕੁ ਹਿੰਮਤ ਬਖਸ਼ਣ ਵੀ ਆਪਣੀ ਦੋਹਤੀ ਦੀ ਰੱਬ ਵਰਗੀ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।